ਕੀ ਕਦੇ ਸੋਚਿਆ ਤੁਸੀਂ ਰਾਤ ਦੇ ਤੀਜੇ ਪਹਿਰ ਗੁਰਦੁਆਰੇ 'ਚ ਗੂੰਜਦੀਆਂ ਆਵਾਜ਼ਾਂ? ਇਹ ਸਿਰਫ ਭਗਤੀ ਨਹੀਂ, ਇਹ ਤਾਂ ਰੱਖਿਆ ਦੀ ਸ਼ਕਤੀ ਹੁੰਦੀ ਹੈ। ਚੁਪਹਿਰਾ ਸਾਹਿਬ ਰਾਤ ਨੂੰ ਜਾਗ ਕੇ ਜਦ ਗੁਰਸਿੱਖ ਰੱਬ ਨੂੰ ਯਾਦ ਕਰਦਾ ਹੈ ਤਾਂ ਪਿੰਡ, ਪਰਿਵਾਰ, ਕੌਮ ਸਭ ਦੀ ਰਾਖੀ ਜਾਂਦੀ ਹੈ। ਇਹ ਪੂਰਾ ਸੱਚ ਜਾਣਨ ਲਈ ਸਾਡੀ ਵੀਡੀਓ ਜ਼ਰੂਰ ਵੇਖੋ ਤੇ ਚਲੋ ਅਸੀਂ ਅੱਗੇ ਵਧਦੇ ਹਾਂ।
ਅੱਜ ਅਸੀਂ ਗੱਲ ਕਰਾਂਗੇ ਗੁਰਦੁਆਰੇ ਵਿੱਚ ਲੱਗਦੇ ਰਾਤ ਦੇ ਚੁਪਹਿਰਾ ਸਾਹਿਬ ਬਾਰੇ। ਤੁਸੀਂ ਵੀ ਕਦੀ ਸੋਚਿਆ ਹੋਵੇਗਾ, ਇਹ ਜੋ ਰਾਤ ਭਰ ਪਾਠ ਹੁੰਦੇ ਨੇ, ਇਹਨਾਂ 'ਚ ਕੀ ਤਾਕਤ ਹੈ? ਇਹ ਗੱਲ ਸਿਰਫ ਧਾਰਮਿਕ ਨਹੀਂ, ਇਹ ਰੂਹਾਨੀ ਸ਼ਕਤੀ ਦੀ ਜਗ੍ਹਾ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਚੁਪਹਿਰਾ ਸਾਹਿਬ ਹੁੰਦਾ ਕੀ ਹੈ। ਚੁਪਹਿਰੇ ਦਾ ਅਰਥ ਹੁੰਦਾ ਹੈ ਰਾਤ ਦੇ ਚਾਰ ਹਿੱਸੇ, ਰਾਤ ਦੇ 12 ਤੋਂ ਲੈ ਕੇ ਸਵੇਰੇ ਤੱਕ। ਚਾਰ ਵੱਖ-ਵੱਖ ਪਾਠ ਹੁੰਦੇ ਨੇ ਜੀ। ਪਹਿਲਾ ਪਹਿਰਾ ਰਾਤ ਦੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਅਤੇ ਦੂਜਾ ਜੀ 12 ਤੋਂ 3 ਵਜੇ ਤੱਕ, ਤੀਜਾ ਸਵੇਰੇ 3 ਤੋਂ ਸਵੇਰੇ 6 ਵਜੇ ਤੱਕ ਅਤੇ ਚੌਥਾ ਜੀ ਸਵੇਰੇ 6 ਵਜੇ ਤੋਂ ਸਵੇਰੇ 9 ਵਜੇ ਤੱਕ। ਹਰ ਪਹਿਰੇ 'ਚ ਪਾਠ, ਕੀਰਤਨ, ਜਪਜੀ ਸਾਹਿਬ, ਚੌਪਈ ਸਾਹਿਬ ਜਾਂ ਅਖੰਡ ਕੀਰਤਨ ਹੁੰਦੇ ਨੇ। ਇਹ ਸਿਰਫ ਰੀਤ ਨਹੀਂ, ਇਹ ਸੱਚਮੁੱਚ ਰੱਬ ਨਾਲ ਰਾਬਤਾ ਬਣਾਉਣ ਵਾਲਾ ਟਾਈਮ ਹੁੰਦਾ ਹੈ। ਅੱਗੇ ਗੱਲ ਕਰਦੇ ਹਾਂ ਚੁਪਹਿਰਾ ਸਾਹਿਬ ਪਾਠ ਦੀ ਤਾਕਤ ਬਾਰੇ। ਰਾਤ ਦੀ ਨੀਂਦ ਸਮੇਂ ਜਦੋਂ ਕੋਈ ਗੁਰੂ ਦਾ ਨਾਮ ਜਪਦਾ ਹੈ ਤਾਂ ਉਸ ਸਮੇਂ ਆਤਮਿਕ ਤਾਕਤ ਬਹੁਤ ਤੇਜ਼ ਹੋ ਜਾਂਦੀ ਹੈ। ਜਦੋਂ ਗੁਰਦੁਆਰੇ 'ਚ ਰਾਤ ਭਰ ਬਾਣੀ ਗੂੰਜਦੀ ਹੈ ਤਾਂ ਉਸ ਪਿੰਡ, ਇਲਾਕੇ, ਇਮਾਰਤ, ਲੋਕ ਸਭ 'ਤੇ ਅਸਰ ਪੈਂਦਾ ਹੈ। ਕਈ ਵਾਰ ਗੁਰਦੁਆਰੇ ਦੇ ਕੋਲੋਂ ਲੰਘਦੇ ਵੀ ਮਨ 'ਚ ਪੀਸ ਆਉਂਦੀ ਹੈ, ਕਿਉਂਕਿ ਉੱਥੇ ਚੁਪਹਿਰਾ ਸਾਹਿਬ ਪਾਠ ਰੂਹਾਂ ਨੂੰ ਪਵਿੱਤਰ ਕਰ ਰਿਹਾ ਹੁੰਦਾ ਹੈ। ਫਿਰ ਅਸੀਂ ਗੱਲ ਕਰਦੇ ਹਾਂ ਚੁਪਹਿਰਾ ਸਾਹਿਬ ਪਾਠ ਨਾਲ ਹੋਣ ਵਾਲੇ ਲਾਭ ਬਾਰੇ। ਸਭ ਤੋਂ ਪਹਿਲਾਂ ਤਾਂ ਜੀ ਨੈਗੇਟਿਵ ਊਰਜਾ ਖਤਮ ਹੋ ਜਾਂਦੀ ਹੈ, ਕਿਉਂਕਿ ਜਿੱਥੇ ਗੁਰੂ ਦੀ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਨੇਕੀਆਂ ਦੀ ਵਰਖਾ ਹੁੰਦੀ ਹੈ। ਦੂਜੇ ਤੇ ਗੱਲ ਕਰਦੇ ਹਾਂ ਜੀ, ਮਨੁੱਖੀ ਮਨ ਨਰਮ ਹੁੰਦਾ ਹੈ। ਜਿਹੜਾ ਵੀ ਚੁਪਹਿਰਾ ਸਾਹਿਬ ਪਾਠ ਕਰਦਾ ਜਾਂ ਸੁਣਦਾ ਹੈ, ਉਸ ਦੇ ਅੰਦਰੋਂ ਗੁੱਸਾ, ਈਰਖਾ, ਡਰ ਹੌਲੀ ਹੌਲੀ ਸਭ ਮੁੱਕ ਜਾਂਦਾ ਹੈ ਤੇ ਨਾਲ ਹੀ ਮਾਇਆ ਦੀ ਭੁੱਖ ਵੀ ਮੁੱਕਦੀ ਹੈ, ਕਿਉਂਕਿ ਗੁਰੂ ਦੀ ਬਾਣੀ ਕਹਿੰਦੀ ਹੈ, ਅੰਤਰ ਜੋਤ ਨਿਰੰਤਰ ਬਾਣੀ। ਨੰਬਰ 4 ਤੇ ਆਈ ਵਾਤਾਵਰਨ ਵੀ ਸ਼ੁੱਧ ਹੋ ਜਾਂਦਾ ਹੈ। ਪਾਠ ਦੀ ਧੁਨੀ ਨਾਲ ਜਿਵੇਂ ਰਾਤ ਨਿੱਘਰਦੀ ਹੈ, ਉਵੇਂ ਅੰਦਰਲੀ ਮੈਲ ਵੀ ਧੁਲ ਜਾਂਦੀ ਹੈ। ਇਸ ਤੋਂ ਅੱਗੇ ਆਈ ਸਾਡਾ ਭੁੱਲਿਆ ਰਿਵਾਜ। ਅੱਜ ਕੱਲ੍ਹ ਦੇ ਨੌਜਵਾਨ ਕਹਿੰਦੇ ਨੇ, ਚੁਪਹਿਰਾ ਸਾਹਿਬ ਪਾਠ ਕੀ ਹੈ, ਇਹ ਤਾਂ ਰਾਤ ਨੂੰ ਨੀਂਦ ਆਉਂਦੀ ਹੈ। ਪਰ ਭੈਣੋ ਤੇ ਭਰਾਵੋ, ਇਹ ਉਹਨਾਂ ਨੌਜਵਾਨਾਂ ਦੀ ਯਾਦ ਹੈ ਜਿਨ੍ਹਾਂ ਨੇ ਗੁਰੂ ਦੀ ਬਾਣੀ ਨਾਲ ਅੰਧੇਰੇ ਵਿੱਚ ਵੀ ਰੌਸ਼ਨੀ ਪਾਈ ਸੀ। ਚੁਪਹਿਰਾ ਸਿਰਫ ਪਾਠ ਹੀ ਨਹੀਂ, ਇਹ ਜਾਗਦੇ ਰੱਬ ਨਾਲ ਜੁੜਨ ਦੀ ਜੁਗਤ ਹੈ।
ਹਾਂਜੀ, ਜੇ ਅਸੀਂ ਆਪਣੀ ਜ਼ਿੰਦਗੀ 'ਚ ਸੱਚੀ ਰੋਸ਼ਨੀ ਲੈ ਕੇ ਆਉਣਾ ਚਾਹੁੰਦੇ ਹਾਂ ਤਾਂ ਰਾਤ ਦੀ ਬਾਣੀ ਸਾਡੀ ਰੂਹ ਨੂੰ ਚਮਕਾ ਸਕਦੀ ਹੈ। ਗੁਰੂ ਦੀ ਰੋਸ਼ਨੀ ਰਾਤ ਨੂੰ ਅੰਧੇਰੇ ਵਿੱਚ ਰਾਹ ਦਿਖਾਉਂਦੀ ਹੈ। ਅੱਜ ਦੇ ਬਾਅਦ ਜੇ ਤੁਹਾਡਾ ਮਨ ਕਦੇ ਵੀ ਉਜੜੇ ਜਾਂ ਨੀਂਦ ਆਵੇ ਤਾਂ ਚੌਪਈ ਸਾਹਿਬ ਜਾਂ ਅਖੰਡ ਕੀਰਤਨ ਜਾਪ ਸੁਣੋ।
ਹੈ ਕਿ ਸਾਡੇ ਚੈਨਲ PunjabiAwaz295 ਨੂੰ subscribe ਕਰੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਸਾਡੇ।